ਪਰ ਧੀ ਜੰਮੀ ਹੈ, ਘਰ ਵਿੱਚ ਸੋਗ ਪੈ ਜੇ, ਇਹ ਵੀ ਇਹ ਇਹ ਮਹਾਰਾਜ ਨੂੰ ਪ੍ਰਵਾਨ ਨਹੀਂ ਹੈ। ਜਿਨ੍ਹਾਂ ਦੇ ਘਰ ਧੀ ਹੋਈ ਹੈ, ਉਹ ਕਈ ਵਾਰੀ ਉਹ ਪਰਿਵਾਰ ਖੁਸ਼ ਹੁੰਦਾ, ਉਹ ਮਠਿਆਈਆਂ ਵੰਡ ਰਹੇ ਹੁੰਦੇ ਆ, ਉਹ ਉਹਨਾਂ ਨੂੰ ਚਾਅ ਚੜਿਆ ਹੁੰਦਾ, ਤੇ ਦੂਜੇ ਜਾ ਕੇ ਕਹੀ ਜਾਣਗੇ ਜੀ ਰੱਬ ਜੀ ਦੇ ਦਿੰਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਰੱਬ ਖੁਸ਼ੀ ਦੇ, ਉਹ ਖੁਸ਼ ਹੁੰਦੇ ਆ। ਦੂਜੇ ਜਾ ਕੇ ਕਹਿ ਰਹੇ ਹੁੰਦੇ ਆ ਰੱਬ ਖੁਸ਼ੀ ਦੇ ਦਿੰਦਾ ਤੁਹਾਨੂੰ। ਜੇ ਰੱਬ ਨਾ ਕਰੇ ਇੱਕ ਤੋਂ ਦੂਜੀ ਧੀ ਹੋ ਜੇ, ਦੂਜੀ ਤੋਂ ਤੀਜੀ ਹੋ ਜੇ, ਤੇ ਉਹ ਪਰਿਵਾਰ ਜਿਨ੍ਹਾਂ ਦੇ ਹੋਈ ਉਹ ਸੰਭਾਲ ਲੈਂਦੇ ਆਪਣੇ ਆਪ ਨੂੰ ਵੀ ਕੋਈ ਗੱਲ ਨਹੀਂ। ਤੇ ਮਾਫ ਕਰਿਓ, ਜਿਹੜਾ ਆਂਢ ਗੁਆਂਢ ਹੈ ਨਾ, ਮਾਫੀ ਦਿਓ ਭੈਣੋ, ਇਹ ਇਸ ਮਸਲੇ ਵਿੱਚ ਭੈਣਾਂ ਜ਼ਿਆਦੀਆਂ ਹੁੰਦੀਆਂ ਨੇ, ਨਹੀਂ ਹੋਣਾ ਚਾਹੀਦਾ। ਮਹਾਰਾਜ ਤੁਹਾਡੇ ਨਾਲ ਨਾਰਾਜ਼ ਹੋ ਜਾਣਗੇ। ਜਿੰਨਾ ਮੈਂ ਕਈ ਵਾਰੀ ਹਿਸਾਬ ਲਾਉਣਾ ਹੁੰਨਾ, ਜਿੰਨਾ ਇਸਤਰੀ ਬੀਬੀ ਇਸਤਰੀ ਦੀ ਦੁਸ਼ਮਣ ਹੈ ਨਾ, ਬੰਦੇ ਨਹੀਂ ਹੁੰਦੇ ਓਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਦੇਖ ਲਿਓ ਕਿਤੇ ਵਿਚਾਰ ਕੇ, ਜੇ ਨੌ ਸੱਸ ਹੈ ਤੇ ਕੌਣ ਲੜਦਾ ਭਲਾ? ਨੌ ਨਾਲ ਕਦੀ ਸਹੁਰਾ ਲੜਦਾ ਵੇਖਿਆ? ਬੜੇ ਘੱਟ ਹੋਣਗੇ। ਜ਼ਿਆਦਾ ਹੀ ਕੋਈ ਕਮਲਾ ਬੰਦਾ ਹੋਊਗਾ ਤੇ ਨੌ ਨਾਲ ਲੜੇਗਾ, ਨਹੀਂ ਨਹੀਂ ਲੜਦੇ ਬੰਦੇ। ਤੇ ਨੌ ਸੱਸ ਦੀ ਕਿਸੇ ਦੀ ਬਣਦੀ ਹੁੰਦੀ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਬੀਬੀਆਂ ਭੈਣਾਂ ਕਈ ਵਾਰੀ, ਇੱਕ ਦਿਨ ਇੱਕ ਭੈਣ ਕਹਿੰਦੀ ਵੀ ਬਾਬਾ ਜੀ ਸੱਸ ਤੇ ਮਿੱਟੀ ਦੀ ਨਹੀਂ ਮਾਣ ਹੁੰਦੀ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸੱਸ ਤੇ ਮਿੱਟੀ ਦੀ ਨਹੀਂ ਮਾਣ, ਇਹ ਤਾਂ ਮਿੱਟੀ ਦੀ ਵੀ ਹੋਵੇ ਤਾਂ ਹੀ ਲੜੀ ਜਾਣਾ ਇਹਨੇ। ਜੇ ਨੌ ਸੱਸ ਦੀ ਗੱਲ ਹੈ ਤੇ ਕੌਣ ਲੜਦਾ? ਨੌ ਸੱਸ ਉਹ ਵੀ ਇਸਤਰੀ ਹੈ, ਉਹ ਵੀ ਇਸਤਰੀ ਹੈ, ਉਹ ਉਹਦੇ ਖਿਲਾਫ ਹੈ, ਉਹਦੇ ਖਿਲਾਫ ਹੈ। ਜੇ ਸਾਧ ਸੰਗੀ ਹੁਣ ਭੈਣ ਭਰਾਵਾਂ ਦੀ ਗੱਲ ਕਰੀਏ, ਭੈਣ ਭਰਾ ਘੱਟ ਲੜਦੇ ਨੇ, ਜੇ ਲੜਦੇ ਨੇ ਤੇ ਲਾਡ ਨਾਲ ਲੜਦੇ ਨੇ। ਭੈਣਾਂ ਭੈਣਾਂ ਲੜਦੀਆਂ ਨੇ ਜਿਵੇਂ ਸਰੀਕਾ ਲੜਦਾ ਹੁੰਦਾ। ਮਾਂ ਤੇ ਧੀ ਲੜਦੀਆਂ ਨੇ, ਭਾਵੇਂ ਉਹ ਬਾਅਦ ਵਿੱਚ ਜਾ ਕੇ ਚਲੋ ਧੀ ਨੂੰ ਹੋਰ ਪਾਸੇ ਰੱਖ ਲੈਂਦੀਆਂ, ਨਹੁੰ ਨੂੰ ਹੋਰ ਪਾਸੇ, ਇਹ ਵੀ ਹੈ ਸਾਡੇ ਸਮਾਜ ਵਿੱਚ। ਜੇ ਤਾਂ ਕਿਸੇ ਦੀ ਧੀ ਗਲਤੀ ਕਰੇ, ਚਲੋ ਜੀ ਕੋਈ ਨਹੀਂ, ਜੇ ਕਿਤੇ ਨਹੁੰ ਤੋਂ ਹੋ ਜੇ ਫਿਰ ਉਹਦੇ ਪਿਛਲੇ ਸੱਤ ਪੀੜ੍ਹੀਆਂ ਫੋਲ ਦੇਣੀਆਂ, ਤੇਰੇ ਏਦਾਂ, ਤੇਰੇ ਏਦਾਂ, ਤੂੰ ਫਲਾਣਿਆਂ ਦੀ, ਤੂੰ ਫਲਾਣਿਆਂ ਦੀ। ਨਾ ਨਾ ਨਾ, ਇਹ ਇਹ ਤਾਂ ਚੰਗਾ ਸਮਾਜ ਸਿਰਜਣ ਦਾ ਯਤਨ ਕਰਨਾ ਚਾਹੀਦਾ। ਜੇ ਨਹੁੰ ਤੋਂ ਗਲਤੀ ਹੋਈ ਹੈ ਤਾਂ ਵੀ ਆਖੋ ਨਾ ਕੋਈ ਨਾ, ਮੇਰੀ ਤੂੰ ਧੀ ਆ ਪੁੱਤ, ਤਾਂ ਕੀ ਅੱਗੇ ਤੋਂ ਧਿਆਨ ਰੱਖੀ, ਗਲਤੀਆਂ ਹੋ ਹੀ ਜਾਂਦੀਆਂ ਨੇ, ਮੇਰੇ ਤੋਂ ਵੀ ਹੋ ਗਈ ਸੀ, ਇਦਾਂ ਕਹੋ ਤੁਹਾਨੂੰ, ਮੇਰੇ ਤੋਂ ਵੀ ਹੋ ਜਾਂਦੀ ਹੈ, ਕਿਤੇ ਡੁੱਲ ਗਿਆ, ਕਿਤੇ ਟੁੱਟ ਗਿਆ, ਕੁਛ ਵਿਗੜ ਗਿਆ, ਉਹ ਤਾਂ ਕਿਸੇ ਤੋਂ ਵੀ ਹੋ ਸਕਦਾ। ਤੋ ਜਿਹੜੀ ਮੈਂ ਬੇਨਤੀ ਕਰਨੀ ਚਾਹੁੰਦਾ, ਜੇ ਘਰ ਵਿੱਚ ਕੋਈ ਧੀ ਪੁੱਤ ਨਹੀਂ ਹੈ ਤੇ ਬੱਚਿਆਂ ਦੀ ਦਾਤ ਮੰਗੋ। ਜੇ ਬੱਚੇ ਹਨ, ਇੱਕ ਧੀ ਹੈ, ਦੋ ਧੀਆਂ ਨੇ, ਫਿਰ ਜਾ ਕੇ ਕਹਿ ਦਿਓ ਵੀ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ।
ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹ ਸੋ ਪਾਵੇ। ਆਪਣੇ ਘਰਾਂ ਤਾਂ ਇੱਥੋਂ ਹੀ ਸਾਧ ਸੰਗੀ ਕਈ ਵਾਰੀ ਤਾਂ ਤਲਾਕ ਤੱਕ ਗੱਲਾਂ ਚਲੀਆਂ ਜਾਂਦੀਆਂ ਜੀ, ਇਹ ਇਹ ਸਾਡੇ ਘਰੇ ਪੁੱਤ ਨਹੀਂ ਹੋਇਆ, ਅਸੀਂ ਹੋਰ ਮੁੰਡਾ ਹੋਰ ਕਿਤੇ ਵਿਆਹਾਂਗੇ। ਅੱਜ ਤਾਂ ਪੜ੍ਹਿਆ ਲਿਖਿਆ ਜ਼ਮਾਨਾ, ਸਾਇੰਸ ਨੇ ਕਿੰਨੀ ਤਰੱਕੀ ਕੀਤੀ ਹੈ। ਸਾਇੰਸ ਨੇ, ਮੈਡੀਕਲ ਨੇ ਗੱਲ ਸਾਹਮਣੇ ਲਿਆਤੀ, ਜੇ ਧੀ ਪੈਦਾ ਹੁੰਦੀ ਹੈ ਤੇ ਜਿਹੜਾ ਪੁਰਸ਼ ਹੈ ਉਹਦੇ ਵਿੱਚ ਦੋਸ਼ ਹੁੰਦਾ, ਇਸਤਰੀ ਵਿੱਚ ਨਹੀਂ ਹੁੰਦਾ। ਜੇ ਬੱਚਾ ਬੇਟਾ ਪੈਦਾ ਹੁੰਦਾ, ਪੁੱਤ ਪੈਦਾ ਹੁੰਦਾ, ਤਾਂ ਵੀ ਉਹਦੇ ਵਿੱਚ ਜਿਹੜਾ ਸਾਧ ਸੰਗੀ ਉਹ ਪੁਰਖ ਦਾ ਹੀ ਸੰਯੋਗ ਹੁੰਦਾ, ਇਸਤਰੀ ਦਾ ਨਹੀਂ ਹੁੰਦਾ। ਇਸਤਰੀ ਦੇ ਵਿੱਚ ਇੱਕ ਤਰ੍ਹਾਂ ਦਾ ਵਿਟਾਮਿਨ ਹੈ, ਪੁਰਸ਼ ਦੇ ਵਿੱਚ ਦੋ ਤਰ੍ਹਾਂ ਦੇ ਨੇ। ਇਹ ਸਾਰਾ ਸਾਇੰਸ ਡਾਕਟਰ ਦੱਸਦੇ ਨੇ, ਅੱਜ ਕੱਲ੍ਹ ਸਾਰਾ ਕੁਝ ਨੈੱਟ ਤੇ ਹੈ। ਤੋ ਫੇਰ ਵੀ ਸਾਧ ਸੰਗੀ ਆਪਾਂ ਕਿਤੇ ਨਾ ਕਿਤੇ ਇਸਤਰੀ ਨੂੰ ਅੱਜ ਵੀ ਕੋਸਦੇ ਆਂ। ਇੱਕੋ ਗੁਰੂ ਨਾਨਕ ਦਾ ਘਰ ਹੈ ਜਿਹਨੇ ਇਸਤਰੀ ਨੂੰ ਡੰਕੇ ਦੀ ਚੋਟ ਤੇ ਕਿਹਾ ਵੀ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਬਿਲਕੁਲ ਬਰਾਬਰਤਾ ਦਿੱਤੀ ਹੈ। ਆ ਸੰਗਤ ਵਿੱਚ ਭਾਈ ਬੈਠੇ ਨੇ, ਬੀਬੀਆਂ ਵੀ ਬੈਠੀਆਂ ਨੇ, ਅਸੀਂ ਕੀਰਤਨ ਕਰ ਰਹੇ ਹਾਂ, ਬੀਬੀਆਂ ਵੀ ਕੀਰਤਨ ਕਰਦੀਆਂ ਨੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਬੀਬੀਆਂ ਪੜ੍ਹਦੀਆਂ ਨੇ, ਸਰੂਪ ਤੇ ਬਹਿ ਸਕਦੀਆਂ, ਮਹਾਰਾਜ ਦੀ ਸੇਵਾ ਕਰ ਸਕਦੀਆਂ ਨੇ।